daljitdosanjh ਦੀ ਫਿਲਮ sardarji3 ਨੂੰ ਲੈ ਕੇ ਜਿਹੜਾ ਹੈ ਵਿਵਾਦ ਤਾਂ ਛਿੜਿਆ ਹੀ ਹੋਇਆ ਔਰ ਇਸ ਵਿਵਾਦ ਵਿਚਾਲੇ ਸਾਬਕਾ ਸਾਂਸਦ ਸਿਮਰਨਜੀਤ ਮਾਨ ਤੇ ਸਾਂਸਦ ਵਿਕਰਮਜੀਤ ਸਾਹਨੀ ਹੁਣ ਸਾਹਮਣੇ ਆਏ ਨੇ। ਦਿਲਜੀਤ ਦੇ ਹੱਕ ਵਿੱਚ ਉਹਨਾਂ ਨੇ ਇੱਥੇ ਆਵਾਜ਼ ਚੁੱਕੀ ਹੈ। ਉਹਨਾਂ ਕਿਹਾ ਕਿ ਫਿਲਮ ਵਿੱਚ ਕਾਸਟਿੰਗ ਫਿਲਮ ਦੇ ਨਿਰਮਾਤਾਵਾਂ ਦਾ, ਜੋ ਡਾਇਰੈਕਟਰ ਹੈ ਉਸ ਦਾ ਮਾਮਲਾ ਹੈ, ਅਦਾਕਾਰਾਂ ਦਾ ਨਹੀਂ। ਸਿਮਰਨਜੀਤ ਮਾਨ ਨੇ ਇੱਥੇ ਕਿਹਾ ਹੈ ਕਿ ਸਾਬਕਾ ਸਾਂਸਦ ਜੋ ਨੇ ਉਹਨਾਂ ਨੇ ਦਿਲਜੀਤ ਦੇ ਹੱਕ ਵਿੱਚ ਇੱਥੇ ਆਵਾਜ਼ ਚੁੱਕੀ ਹੈ। ਉਹਨਾਂ ਨੇ ਕਿਹਾ ਜੋ ਫਿਲਮ ਦੀ ਕਾਸਟਿੰਗ ਹੁੰਦੀ ਹੈ ਫਿਲਮ ਦੇ ਨਿਰਮਾਤਾਵਾਂ ਦਾ ਮਾਮਲਾ ਹੈ, ਅਦਾਕਾਰਾਂ ਦਾ ਨਹੀਂ। ਸਿਮਰਨਜੀਤ ਮਾਨ ਨੇ ਬਿਆਨ ਦਿੱਤਾ ਹੈ। ਨਾਲ ਹੀ ਉਹਨਾਂ ਨੇ ਇੱਥੇ ਬਿਆਨ ਦਿੱਤਾ ਹੈ, ਸਰਦਾਰ ਦੋਸਾਂਝ ਨੂੰ ਨਿਸ਼ਾਨਾ ਬਣਾਉਣਾ ਉਹਨਾਂ ਦੀ ਪਛਾਣ ਸਿੱਖੀ, ਪੰਜਾਬੀ ਅਤੇ ਗੁਰਮੁਖੀ ਤੇ ਲੁਕਿਆ ਹੋਇਆ ਹਮਲਾ ਹੈ। ਫਿਲਮਾਂ ਕਲਾ ਅਤੇ ਸ਼ੋਬਿਜ਼ ਦਾ ਹਿੱਸਾ ਨੇ, ਇਸ ਨੂੰ ਰਾਜਨੀਤੀ ਦਾ ਵਿਸ਼ਾ ਨਾ ਬਣਾਓ। ਇਸ ਬਾਬਤ ਉਹਨਾਂ ਨੇ ਟਵੀਟ ਵੀ ਕੀਤਾ ਹੈ ਤੇ ਲਿਖਿਆ ਹੈ, ਸਰਦਾਰ ਦਿਲਜੀਤ ਸਿੰਘ ਦੋਸਾਂਝ ਨੇ ਹਮੇਸ਼ਾ ਆਪਣੀ ਸਿੱਖ ਪਛਾਣ ਨੂੰ ਮਾਣ ਨਾਲ ਨਿਭਾਇਆ ਅਤੇ ਉਹ ਇੱਕ ਅਜਿਹਾ ਕਲਾਕਾਰ ਹੈ ਜਿਸ ਨੇ ਕੌਮਾਂਤਰੀ ਮੰਚਾਂ ਤੇ ਸਿੱਖੀ, ਪੰਜਾਬੀ ਅਤੇ ਗੁਰਮੁਖੀ ਨੂੰ ਸ਼ਾਨ ਨਾਲ ਪੇਸ਼ ਕੀਤਾ ਹੈ। ਸਰਦਾਰ ਦੋਸਾਂਝ ਨੇ ਆਪਣੀਆਂ ਫਿਲਮਾਂ ਪੰਜਾਬ 1984 ਅਤੇ ਪੰਜਾਬ 95 ਰਾਹੀਂ ਪੰਜਾਬ ਦੀ ਨਸਲਕੁਸ਼ੀ ਅਤੇ ਦੁਰਦਸ਼ਾ ਨੂੰ ਡੂੰਘਾਈ ਨਾਲ ਦਰਸਾਇਆ ਹੈ। ਹਾਲ ਹੀ ਵਿੱਚ ਸਰਦਾਰ ਦੋਸਾਂਝ ਨੇ ਮੈਟ ਗਾਲਾ ਵਿਖੇ ਵਿਸ਼ਵ ਪੱਧਰ ਤੇ ਆਪਣੀ ਸਿੱਖ ਪਛਾਣ ਨੂੰ ਮਾਣ ਨਾਲ ਪੇਸ਼ ਕੀਤਾ, ਜੋ ਕਿ ਬਹੁਤ ਪ੍ਰਸ਼ੰਸਾ ਦਾ ਵਿਸ਼ਾ ਸੀ। ਸਰਦਾਰ ਦੋਸਾਂਝ ਨੂੰ ਨਿਸ਼ਾਨਾ ਬਣਾਉਣਾ ਉਹਨਾਂ ਦੀ ਪਛਾਣ ਸਿੱਖੀ, ਪੰਜਾਬੀ ਅਤੇ ਗੁਰਮੁਖੀ ਤੇ ਲੁਕਿਆ ਹੋਇਆ ਹਮਲਾ ਹੈ, ਜਿਸ ਨੂੰ ਉਹ ਵਿਸ਼ਵ ਪੱਧਰ ਤੇ ਮਾਣ ਨਾਲ ਨਿਭਾਉਂਦੇ ਨੇ, ਕਿਉਂਕਿ ਫਿਲਮ ਵਿੱਚ ਕਾਸਟਿੰਗ ਫਿਲਮ ਦੇ ਨਿਰਮਾਤਾਵਾਂ ਦਾ ਮਾਮਲਾ ਹੈ, ਅਦਾਕਾਰਾਂ ਦਾ ਨਹੀਂ। ਫਿਲਮਾਂ ਕਲਾ ਅਤੇ ਸ਼ੋਬਿਜ਼ ਦਾ ਹਿੱਸਾ ਨੇ ਅਤੇ ਇਸ ਨੂੰ ਛੋਟੀ ਰਾਜਨੀਤੀ ਦਾ ਵਿਸ਼ਾ ਨਹੀਂ ਬਣਾਇਆ ਜਾਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਦਿਲਜੀਤ ਸਿੰਘ ਦੋਸਾਂਝ ਦੇ ਸਮਰਥਨ ਦੇ ਵਿੱਚ ਦ੍ਰਿੜਤਾ ਦੇ ਨਾਲ ਖੜਾ ਹੈ ਅਤੇ ਦੁਨੀਆ ਭਰ ਦੇ ਸਾਰੇ ਪੰਜਾਬੀਆਂ ਨੂੰ ਇਸ ਦੀ ਅਪੀਲ ਕਰਦਾ ਹੈ। ਇਸ ਤੋਂ ਇਲਾਵਾ ਦੱਸ ਦਈਏ ਵਿਕਰਮਜੀਤ ਸਿੰਘ ਸਾਹਨੀ ਨੇ ਵੀ ਟਵੀਟ ਕੀਤਾ ਹੈ, ਲਿਖਿਆ ਇੱਕ ਫਿਲਮ ਨੂੰ ਲੈ ਕੇ ਦਿਲਜੀਤ ਦੋਸਾਂਝ ਦੀ ਦੇਸ਼ ਭਗਤੀ ਤੇ ਹਮਲਾ ਕਰਨਾ ਬੇਇਨਸਾਫੀ ਜਾਪਦਾ ਹੈ, ਖਾਸ ਕਰਕੇ ਜਦੋਂ ਉਸਨੇ ਸਪਸ਼ਟ ਕੀਤਾ ਹੈ ਕਿ sardarji3 ਫਰਵਰੀ ਦੇ ਵਿੱਚ ਸ਼ੂਟ ਕੀਤੀ ਗਈ ਸੀ, ਪਹਿਲਗਾਮ ਹਮਲੇ ਤੋਂ ਬਹੁਤ ਪਹਿਲਾਂ ਜਦੋਂ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਵੀ ਖੇਡਿਆ ਗਿਆ ਸੀ। ਦਿਲਜੀਤ ਨੇ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਫਿਲਮ ਨੂੰ ਭਾਰਤ ਵਿੱਚ ਰਿਲੀਜ਼ ਨਾ ਕਰਨ ਦਾ ਫੈਸਲਾ ਕੀਤਾ ਹੈ। ਵਾਰ-ਵਾਰ ਦਿਲਜੀਤ ਨੇ ਕੋਚੇਲਾ ਤੋਂ ਲੈ ਕੇ ਮੈਟ ਗਾਲਾ ਤੱਕ ਗਲੋਬਲ ਪਲੇਟਫਾਰਮਸ ਤੇ ਭਾਰਤੀ ਸੱਭਿਆਚਾਰ ਦੀ ਮਾਣ ਨਾਲ ਪ੍ਰਤੀਨਿਧਤਾ ਕੀਤੀ ਹੈ। ਉਹ ਭਾਰਤ ਲਈ ਇੱਕ ਸੱਭਿਆਚਾਰਕ ਰਾਜਦੂਤ ਨੇ ਅਤੇ ਦੁਨੀਆ ਭਰ ਵਿੱਚ ਭਾਰਤੀ ਪਛਾਣ ਨੂੰ ਸਨਮਾਨ ਦਿਵਾਇਆ। ਫਾਇਸ ਦਾ ਉਸ ਦੀ ਨਾਗਰਿਕਤਾ ਰੱਦ ਕਰਨ ਅਤੇ ਉਸ ਦੇ ਸੰਗੀਤ ਤੇ ਪਾਬੰਦੀ ਲਗਾਉਣ ਦਾ ਸੱਦਾ ਬੇਲੋੜਾ ਹੈ। ਆਓ ਭਾਵਨਾਵਾਂ ਵਿੱਚ ਵਹਿ ਕੇ ਦ੍ਰਿਸ਼ਟੀਕੋਣ ਜਾਂ ਤਰਕਸ਼ੀਲਤਾ ਨੂੰ ਨਾ ਛੱਡੀਏ। ਸੋ ਇਸ ਨੂੰ ਲੈ ਕੇ ਜਿਹੜਾ ਵਿਵਾਦ ਲਗਾਤਾਰ ਹੀ ਛਿੜਿਆ ਹੋਇਆ ਹੈ, ਸੋ ਇਹ ਵਿਵਾਦ ਜਿਹੜਾ ਹੈ ਅੱਗੇ ਨਾ ਵਧੇ, ਉਸ ਦੀ ਨਾਗਰਿਕਤਾ ਨੂੰ ਲੈ ਕੇ ਜੋ ਸਵਾਲ ਚੁੱਕੇ ਜਾ ਰਹੇ ਨੇ ਉਹ ਉਸ ਨੂੰ ਲੈ ਕੇ ਇਹ ਬਿਆਨ ਆਗੂਆਂ ਦੇ ਸਾਹਮਣੇ ਆ ਰਹੇ ਨੇ।